ਬਾਈ ਕੀ ਕਹਿੰਦਾ?
ਲਓ ਵੀ ਆ ਬੱਕਰਾ ਬਾਈ ਲੈ ਕੇ ਆਇਆ। ਕਿਹੜਾ ਪਿੰਡ ਆ ਬਾਈ ਆਪਣਾ?
ਕੌਣੀ ਹੈ ਜੀ।
ਕੌਣੀ ਪਿੰਡ ਤੋਂ ਲੈ ਕੇ ਆਇਆ ਬਾਈ ਆ ਬੱਕਰਾ।
ਮੈਂ ਯਾਰ ਤਿੰਨ ਕਹਿਣਾ ਸੀ, ਉਹਨੇ ਪੈਂਤੀ ਸੌ ਰੁਪਈਆ ਕਹਿਤਾ, ਮੈਂ ਕਿਹਾ ਚੱਲ ਯਾਰ।
ਕੀ ਮੁੱਲ ਮੰਗਿਆ ਬਾਈ ਜੀ?
ਪੰਜ ਹਜ਼ਾਰ ਰੁਪਏ। ਬੋਕਾ ਲੈਂਦਾ।
ਲੈ ਬਾਈ, ਕੀ ਕਹਿੰਦਾ?
ਉਹ ਮੈਂ ਲੈਂਦਾ।
ਛੱਡੀ ਸਾਢੇ ਤਿੰਨ ਆ ਲੈ, ਲਿਖਾਈ ਕਰਾ ਦੂੰ ਤੈਨੂੰ ਕੁਛ ਪੈਂਤੀ ਸੌ ਪਾਲਾ ਆਇਆ,
ਪੰਜ ਹਜ਼ਾਰ। ਪਹਿਲਾਂ ਹੀ ਕਰਤਾ। ਕਿੰਨੇ ਆ? ਕਿੰਨੇ ਕਿੰਨੇ ਆ? ਨਹੀਂ ਨਹੀਂ ਨਹੀਂ, ਪੈਂਤੀ ਸੌ।
ਉਹ ਠੀਕ ਆ ਬਾਈ, ਦੇ ਦੇ ਨਾ ਐ ਗਲਤੀਆਂ ਕਰ ਯਾਰ।
ਛੋਟਾ ਹੀ ਹੋਇਆ ਯਾਰ। ਹਾਂ,
ਛੇ ਸੌ ਨੂੰ ਕਿਲੋ ਜਾਂਦਾ ਤੇਰਾ।
ਉਹੀ ਤਾਂ ਰੌਲਾ ਸਾਢੇ ਛੇ ਸੌ ਨੂੰ ਪੈ ਗਿਆ। ਮੈਂ ਕਿਹਾ ਚੱਲ ਬੋਹਣੀ ਕਰਨੀ ਆ ਯਾਰ ਸੁਬਾਹ ਸੁਬਾਹ।
ਪਾਲਾ ਖੁਸ਼ ਹੋ ਕੇ। ਹਾਂ,
ਬਾਰਾਂ ਕਰਦਾ ਚਾਰ ਹਜ਼ਾਰ ਦੇ ਦੇ।
ਓ ਯਾਰ ਚਾਰ ਲੈ ਦੱਸ ਕੀ ਫਾਇਦਾ ਦਾ।
ਆ ਲੈ, ਛੱਡੀ ਯਾਰ, ਛੱਡੀ, ਪਾਲਾ ਫੜੀ ਯਾਰ ਬਾਈ।
ਲਿਖਾਈ ਕਰਾ ਲਈ।
ਕਿੰਨੇ ਦੱਸ ਦੇ?
ਉਹ ਯਾਰ ਮੈਂ ਤੈਨੂੰ ਗਲਤ ਨਹੀਂ ਕਹਿੰਦਾ, ਮੈਂ ਹੀ ਸੌਦੇ ਕਰਾਉਣਾ ਬਾਈ।
ਹਾਂ
ਮਾਰੀ ਕੈਮਰਾ, ਓਏ ਹੱਥ ਦਾ ਕਰ ਲੈ ਯਾਰ,
ਤੂੰ ਦੱਸ ਦੇ ਫਿਰ, ਪਹਿਲਾਂ ਦੱਸ ਦੇ। ਹੱਥ ਦਾ ਕਰ ਰਿਹਾ।
ਕੋਈ ਨਹੀਂ, ਮੋੜਦੀ ਜੇ ਤੈਨੂੰ ਨਾ ਚੰਗੇ ਲੱਗਣ ਤਾਂ।
ਚੰਗੇ ਦਾ ਮੋੜਦੀ ਯਾਰ। ਲਿਖਾਈ ਆ ਉਹਦੀ ਸੈਂਤੀ ਸੌ ਦਾ ਹੋ ਗਿਆ, ਫੜ।
ਚੱਲ ਠੀਕ ਆ। ਚੱਕ ਵੀ ਪਹਿਲਾ ਸੌਦਾ ਹੋਇਆ surewala bakramandi ਦੇ ਵਿੱਚ।
ਮਾਰ ਦੋ ਤਾੜੀਆਂ ਯਾਰ।
ਸੈਂਤੀ ਸੌ ਰੁਪਏ ਦਾ ਬੱਕਰਾ ਬਾਈ ਨੇ ਆਉਂਦਿਆਂ ਹੀ ਵੇਚਤਾ। ਬਾਈ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਹੁਣੇ ਆਏ ਬਈ ਬਸ ਪੰਜ ਸੱਤ ਹੀ।
ਕਿੰਨੇ ਮਿੰਟ ਹੋ ਗਏ? ਪੰਜ ਮਿੰਟ ਹੋਇਆ ਬਾਈ ਨੂੰ ਆਏ ਨੂੰ। ਪੰਜਾਂ ਮਿੰਟਾਂ 'ਚ ਬਾਈ ਨੇ ਆਉਂਦਿਆਂ ਸਾਰ ਹੀ ਆਹ ਬੱਕਰਾ ਵੇਚਤਾ। ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਵਿਖਾਵਾਂਗੇ। ਬਹੁਤ ਬਹੁਤ ਧੰਨਵਾਦ ਦੋਸਤੋ, ਅਗਲਾ ਸੌਦਾ ਇਸੇ ਤਰ੍ਹਾਂ ਦਿਖਾਉਣੇ ਆ ਤੁਹਾਨੂੰ।
ਮੈਂ ਸੌਦੇ ਕਰਾਉਣੇ
ਪੈਸੇ ਠੀਕ ਆ ਬਾਈ, ਗਿਣ ਲਏ ਬਾਈ?
ਲਿਆ ਬੋਗਾ ਬਈ ਲਿਖਾ। ਆ ਗਏ ਪੈਸੇ ਬਈ।
ਹਜੇ ਆਏ ਨਹੀਂ ਬਾਈ ਯਾਰ, ਆਏ ਯਾਰ।
ਅੱਜ ਦਫ਼ਤਰ ਕਿੱਥੇ ਆ ਯਾਰ? ਕਿੰਨੇ ਦੇਣਾ? ਹਾਂ ਨਾ ਬੋਲ।
ਲਓ ਵੀ ਮਿੱਤਰੋ, ਆ ਬੱਕਰਾ surewala ਮੰਡੀ ਤੇ ਲੈ ਕੇ ਆਏ
ਅਠਾਰਾਂ ਦਾ ਮੈਨੂੰ ਲੱਗਿਆ ਇਹਦਾ,
ਕਿੱਥੇ
ਬਾਈ।
ਗੱਡੀਆਂ ਵਾਲਿਆਂ ਨੇ ਲਾਇਆ ਬਾਈ ਦਾ।
ਕਿੰਨੇ? ਓਏ ਐਵੇਂ ਮਾਰ ਤੇ ਗੱਡੀਆਂ ਵਾਲੇ ਭਕਾਈ।
ਕਿਹੜਾ ਪਿੰਡ ਆ ਬਾਈ?
ਮੈਂ ਵੀਹ ਤੋਂ ਘੱਟ ਨਹੀਂ ਦੇਣਾ।
ਹੂੰ
ਦਾ ਜੱਗ ਸਿਆਂ ਵਾਲੇ ਤੋਂ ਆਏ ਆ ਇਹ, ਭੰਗੇ ਵਾਲੇ ਨਹੀਂ ਜੱਗ ਸਿਆਂ ਵਾਲਾ।
ਮਾਰਦਾ ਮਾੜਾ ਮੋਟਾ, ਬਾਹਲਾ ਨੇੜੇ ਨਾ ਹੋ। ਨਹੀਂ ਮਾਰਦਾ।
ਤੇ ਤੀਹ ਹਜ਼ਾਰ ਮੁੱਲ ਕੀਤਾ ਬਾਈ ਨੇ।
ਕਿੰਨੇ ਦਾ ਜਾਇਜ਼?
ਸਤਿ ਸ੍ਰੀ ਅਕਾਲ ਬਾਈ ਜੀ।
ਨਹੀਂ, ਮੈਂ ਵੀਹ ਤੋਂ ਘੱਟ ਨਹੀਂ ਦੇਣਾ।
ਆ ਜਾ।
ਠੀਕ ਹੈ ਉਸਤਾਦ। ਠੀਕ ਹੈ ਜੀ, ਠੀਕ।
ਉਹ ਕਿੰਨੇ ਦਾ ਕਹਿੰਦਾ ਲੱਖੂ ਤੂੰ ਯਾਰ?
ਮੁੱਲ ਨੂੰ ਪੁੱਛ ਵੀ ਢੰਗ ਵਾਲੀ ਗੱਲ ਕਰ।
ਹਾਂ ਨਾ ਕਹਿ ਯਾਰ, ਤੇਰਾ ਵੀਹ ਦੀ ਕਹਿੰਦਾ ਯਾਰ, ਵੀਹ ਦਾ ਮਹਿੰਗਾ ਹਨਾ?
ਪੱਚੀ।
ਵੀਹ ਦਾ ਸਾਰੀ ਪੰਚਾਇਤ ਆਖਦੇ ਵੀਹ ਦਾ ਹਜ਼ਾਰ ਦਾ
ਨਹੀਂ ਹੈ ਨਹੀਂ ਵੀਹ ਦਾ ਤਾਂ ਆਪਾਂ ਵੀ ਤੈਨੂੰ ਨਹੀਂ ਮਾਰਨਾ ਹਨਾ। ਆ ਫੜਿਆ ਤੇਰਾਂ ਹਜ਼ਾਰ ਦਾ ਬੱਕਰਾ ਦੇ, ਪਾਲਾ ਕੁਛ ਜਾਂ ਪਾਲਾ ਪਾਲਾ ਓਏ। ਮਾਨ ਜਾ, ਐਵੇਂ ਮੈਂ ਤੈਨੂੰ ਲਾ ਕੇ ਜਾ ਵੜਦਾ, ਉਹਦੇ ਕੇ ਪੈਸੇ ਗਿਣਾਵਾਂਗੇ ਇੱਥੇ ਕਿ ਨਹੀਂ ਬਈ?
ਹਾਂ, ਨਹੀਂ ਲੈ
ਐਵੇਂ ਲਾਉਣ ਦਾ ਕੀ ਫਾਇਦਾ ਜਦੋਂ ਚੀਜ਼ ਰੁਪਈਏ ਜਦੋਂ ਫੁੱਲ ਬੰਨ। ਪਾਲਾ ਕੀ ਕਹਿੰਦਾ?
ਮੁੱਲ ਹੀ ਵੇਖਣਾ
ਹਾਂ ਨਾ ਛੰਡ ਕੇ ਕਹਿ ਦੇਖੋ।
ਨਾ, ਮੈਂ ਜਿੰਨੇ ਦਾ ਦੇਣੀ, ਮੈਂ ਵੀਹ ਤੋਂ ਵੀ ਨਹੀਂ ਦੇਣਾ।
ਫੀਡ ਤੋਂ ਹਜ਼ਾਰ ਵੱਧ ਲਾ ਦੇ ਹੋਰ ਫਿਰ ਕੀ ਵਜ੍ਹਾ ਰੱਖ।
ਹੂੰ
ਇੱਕੋ ਹੀ ਲਖੀਰ ਖਿੱਚਦੇ ਵੇਚ ਦੂ, ਘੱਟ ਨਹੀਂ ਦੇਣਾ।
ਹਾਂ ਨਾ ਮੋੜ।
ਤੈਨੂੰ ਦੱਸ ਦਿੱਤਾ,
ਵੀਹ ਦਾ ਕਹਿੰਦਾ ਯਾਰ, ਵੀਹ ਤੋਂ ਨਰਮ
ਮੈਂ ਕਹਿੰਦਾ ਚਾਲੀ ਮੰਗਲਾ ਤੇਰੀ ਚੀਜ਼ ਆ।
ਹਾਂ ਮੰਗਣਿਆ ਥੋੜਾ ਮਿਲਦੇ ਹੁੰਦੇ। ਕਿੰਨੇ ਦਾ ਕਹਿੰਦਾ? ਹਾਂ ਨਾ ਮਕਾਈ।
ਮੈਂ ਵੀਹ ਤੋਂ ਘੱਟ ਨਹੀਂ ਦੇਣਾ।
ਆ ਫੜੀ ਆ, ਚੌਦਾਂ ਦਾ ਹੋ ਗਿਆ।
ਬੋਣੀ ਦਾ ਟਾਈਮ ਆ ਤੜਕੇ ਤੜਕੇ।
ਪਾਲਾ ਚੌਦਾਂ ਹਜ਼ਾਰ ਦਾ ਕਰਤਾ ਯਾਰ, ਜਾ ਪਾਲਾ ਖੁਸ਼ ਹੋ ਗਿਆ।
ਜਿਹੜੇ ਉੱਤੇ ਵਾਲੇ ਕਹਿੰਦਾ ਕਹੀਓ ਅਠਾਰਾਂ ਦਾ ਹੀ ਸਤਾਰਾਂ ਦਾ ਹੀ ਫੜਾ ਗਿਆ
ਨਹੀਂ, ਨਹੀਂ ਦੇਣਾ ਮੈਂ
ਹਾਂ ਕੀ ਕਹਿੰਦਾ?
ਤੜਕੇ ਤੜਕੇ। ਉੱਥੇ ਨਹੀਂ ਫੜਾ ਗਿਆ ਡੱਬਾ ਜਿਹਾ
ਮੈਂ ਤੈਨੂੰ
ਕੁਛ ਕਹਿ ਕੇ ਤੋਰ ਦੇ ਬਾਈ।
ਉਹ ਸੀਗਾ ਬਾਈ ਹਨਾ ਬਾਈ।
ਮੈਂ ਵੀਹ ਤੋਂ ਇੱਕ ਘੱਟ ਨਹੀਂ
ਗੱਲ ਸੁਣ, ਤੇਰਾ ਧਾਣਾ ਵੇਖਣਾ ਤੇ ਕਿ ਢੰਗ ਨਾਲ ਵਿਕੂ ਬੱਕਰਾ ਯਾਰ, ਐ ਮੰਗੀ ਯਾਰ, ਮੰਗਿਆ ਨਹੀਂ ਮਿਲਦੇ
ਤੇ ਬਾ ਕੋਈ ਨਹੀਂ, ਨਹੀਂ ਦੇ ਨਹੀਂ ਪੁੱਗਦਾ ਉਹ।
ਕਿ ਨਹੀਂ ਭਾਵੇਂ ਮੈਂ ਕਿਹਾ ਜਾਇਜ਼ ਕਰ, ਜਾਇਜ਼ ਕਰ ਦੇ।
ਜੈ ਅੱਜ ਗੱਲ ਦਾ।
ਨਹੀਂ ਦੇਣਾ ਮੈਂ
ਕਿੰਨੇ ਦੇਣਾ?
ਇਹਨੂੰ ਜੇ ਪੰਜ ਸੌ ਛੱਡ ਗਏ ਤੇ ਪੰਜ ਸੌ ਨਾਲ ਹੀ ਇਹ ਬੱਲੇ ਬੱਲੇ ਹੋ ਜਾਣੀ।
ਮੈਨੂੰ ਤਾਂ ਇਹਨੇ ਕੀ ਛੱਡਣਾ,
ਬਾਈ ਯਾਰ ਨਾ ਮੈਂ ਵੱਡੇ ਬਾਈ ਚੱਲ ਉਹ ਤੂੰ ਦੇਣੀ ਨਾ ਦੇ। ਉੱਥੇ ਨਾ ਬੱਕਰੇ ਦਾ ਮੈਂ ਮੁੱਲ ਲਾਤਾ ਤੜਕੇ ਤੜਕੇ ਸਿੱਧਿਆਂ ਸਿੱਧਿਆਂ ਹੁਣ ਲਾਤਾ ਮੈਂ ਉਹਨੇ ਅਠਾਰਾਂ ਉੱਨੀ ਲੈ ਕੇ ਅਠਾਰਾਂ ਲਾਏ ਬਾਈ, ਉੱਨੀ ਲਾਤਾ ਬਾਈ ਸ਼ਾਮ ਨੂੰ ਸਤਾਰਾਂ ਹਜ਼ਾਰ ਦਾ ਲਿਆ।
ਉਹ ਆ ਡੱਬੇ ਦਾ ਭਾਈ ਲਾਏ ਸੀ ਆ ਤੇ ਫੇਰ
ਹਾਂ ਐ ਨੀ ਗੱਲ ਤੂੰ ਜੱਜੇ ਨਾਲ
ਕੋਈ ਨਹੀਂ।
ਹੂੰ ਸਾਢੇ ਚੌਦਾਂ ਦਾ ਦਿੰਨਾ।
ਦੱਸ ਦੇ, ਐ ਨੀ ਗੱਲ ਤੂੰ ਇੱਕੋ ਹੀ ਗੱਲ ਮੇਰੀ ਗੱਲ ਸੁਣ।
ਕਿੰਨੇ ਦਾ ਦਿੰਨਾ ਫਿਰ?
ਮੈਂ ਵੀਹ ਦਾ ਦੇਣਾ ਲੈਣਾ।
ਓ ਯਾਰ ਗੱਲ ਸੁਣ ਲੈ ਬਾਈ
ਹਾਂ,
ਮਾਝੀ ਰੋਗਲੀ ਯਾਰ।
ਮੰਡੇ ਨੂੰ। ਹਾਂ ਨਹੀਂ
ਹਾਂ ਦੇਖ ਲੈ
ਕੋਈ ਗੱਲ ਨਹੀਂ।
ਹੂੰ
ਅਸਰ ਖਮਸ
ਆ ਲੈ ਯਾਰ ਬਾਈ, ਲੈ ਭੋਮਾ ਤੂੰ ਸਹੀ ਦੱਸੀ ਗੱਲ, ਪੰਦਰਾਂ ਹਜ਼ਾਰ ਦਾ ਹੋ ਗਿਆ ਫੜ।
ਉਹ ਮੈਂ ਸਹੀ ਰੁਪਈਏ ਲਾਇਆ ਨੂੰ
ਨਹੀਂ ਬਾਈ ਯਾਰ ਨਾ
ਓਏ ਪਾਲਾ ਯਾਰ, ਓਏ
ਜਮਾ ਸਹੀ ਖਾਣੇ ਦੀ
ਐਵੇਂ।
ਪਾਲਾ, ਖੁਸ਼ ਹੋ ਕੇ ਬੋਗ ਨੂੰ ਕੀ ਇੱਥੇ ਕਰਾਈ, ਬੱਕਰੀ ਲੈ ਲੈ ਦੋ ਬੱਚਿਆਂ ਦੀ।
ਮਰਜ਼ੀ ਆ। ਖੋਲ ਯਾਰ ਬਾਈ, ਦਸ ਹਜ਼ਾਰ ਤੀਵੀਂ ਦਾ ਭਰਾ ਨੂੰ ਆ ਜਾ।
ਜਾਂ ਪਾਲਾ, ਨੰਗਾ ਟਾਈਮ ਈਦ ਊਦ ਲੰਘ ਗਈ।
ਕਿੰਨੇ ਲਾਤੇ ਹੁਣ ਤੂੰ?
ਪੰਦਰਾਂ ਹਜ਼ਾਰ ਰੁਪਏ ਲਾਦਾ ਯਾਰ।
ਪਾਲਾ ਪੰਦਰਾਂ ਹਜ਼ਾਰ ਰੁਪਇਆ।
ਠੀਕ ਆ, ਫਿਰ ਉੱਧਰ ਕਿੱਡਾ ਬੱਕਰਾ ਲਿਆ ਤੇਰੇ ਸਾਹਮਣੇ
ਆ ਲੈ ਕੋਈ ਨਹੀਂ, ਮੈਂ ਕਿਉਂਕਿ ਮੈਂ ਨਹੀਂ ਵੇਚਣਾ, ਨਹੀਂ
ਹਨਾ।
ਚੱਲ ਤੇਰਾ ਧਾਨ ਆ, ਉਹ ਤਾਂ ਕੋਣੀ ਨਾ ਵੇਚੀ।
ਵੇਚਣਾ।
ਹਾਂ ਨਾ ਕਹਦੇ ਕੁਛ ਛੰਡ
ਆਵੇ ਪੱਠਾ ਪੁੱਠਾ ਲੱਗ ਜਾ ਕਰਨੀਆਂ ਮੇਰੀਆਂ ਯਾਰ।
ਓ ਹੋ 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 ਹੋ।
ਨਿਸਰ ਦਾ ਨਹੀਂ ਓਏ ਭਰਾਵਾ,
ਨਾ
ਚੱਕ
ਲੱਗਦੀ ਨਹੀਂ ਬੱਕਰੀ ਉਹ ਲਾਉਂਦਾ ਕਿ ਨਹੀਂ ਲਾਉਂਦਾ ਇਹ
ਉਹ ਵੇਖ,
ਹਾਂ
ਹੈ? ਇਹ ਬਾਠੀ ਨਹੀਂ ਲਾਈ ਹੈ।
ਆ ਲੈ
ਉੱਠਿਆ ਹੀ ਨਹੀਂ ਜਾਂਦਾ ਇਹ ਤਾਂ।
ਸਾਢੇ ਪੰਦਰਾਂ ਦਾ ਫਲ,
ਉਹ ਭਰਾਵਾ ਖੜ ਜਾ, ਭਰਾਵਾ, ਉਹ ਭਰਾਵਾ ਖੜ ਜਾ, ਫੜ ਜਾ, ਖੜ ਜਾ,
ਵੇਖ ਲਾ,
ਸਾਢੇ ਪੰਦਰਾਂ।
ਖੜ ਜਾ ਬਾਈ, ਖੜ ਜਾ, ਖੜ ਜਾ।
ਵੇਖ ਲਾ ਵੇਖ ਲਾ।
ਭੈਣ ਦੀ ਲਾਣੇ ਨੂੰ ਕਰਾਉਣਾ ਬਾਈ ਸਾਹਬ ਕੇ।
ਪਰੇ ਨੂੰ ਪਰੇ ਨੂੰ ਲੈ ਕੇ ਜਾ, ਪਰੇ ਨੂੰ।
ਉੱਠ ਖੜ ਓਏ ਬਾਈ, ਕੀ ਪਾਉਣੇ ਨੂੰ?
ਹਾਂ, ਜਾਣਦਾ ਚੰਗੀ ਤਰ੍ਹਾਂ
ਕਿਉਂ ਦੇਸੀ।
ਠੰਡਾ ਹੀ ਬੜਾ।
ਜਾਣਾ ਪਾਲੇ ਵਰਗੇ ਸਾਰੇ।
ਕਿੱਥੇ ਬੱਕਰੀ? ਉਹ ਲਾ ਦੇਣੀ ਸੀ ਉਹ ਭਰਾਵਾ ਬੱਕਰੀ ਭੱਜ।
ਨਹੀਂ, ਅੱਜ ਨਹੀਂ ਲਿਆਂਦੇ ਘਰੇ।
ਆ ਫੜੀਆਂ ਬੱਕਰੀ ਨਾ ਲਵਾ ਲੈ ਕਿੰਨਾ
ਲਾ ਨਾ ਦੇਣੀ, ਡਿੱਗ ਪਿਆ ਐ ਲੱਗਦਾ
ਉਹ ਨਹੀਂ ਡੈਗ, ਉਹ ਭੱਜ।
ਹਾਂ ਕੁਛ ਨਹੀਂ ਹੁੰਦਾ ਲੱਗਣ ਦੇ।
ਆਪਣੇ ਘਰ ਦੇ ਨਾਲ ਹੀ ਆ।
ਕਿਹਦੀ ਆ ਬੱਕਰੀ?
ਹਾਂ ਹਾਂ
ਉਹ ਖੜੀ, ਹੁਣ ਫੜ ਕੇ ਵੀ ਲਿਆ ਜਾਂਦਾ।
ਛੋਟੀ ਤੇ ਡੋਲਾ ਖਾ।
ਨਾ ਨਾਲ ਜਿੱਥੇ ਆਵਾਜ਼ ਮਾਰੇਗਾ ਉੱਥੇ ਮਗਰ ਹੀ ਆਊ ਤੇਰੇ। ਹੁਣ ਛੱਡ ਦੇ, ਸਾਡੇ ਮਗਰ ਜਾਵੇ।
ਠੀਕ ਹੈ ਜੀ। ਹਾਂ ਠੀਕ।
ਉਹ ਕਿੰਨੇ ਲਾ ਦੇ ਜੱਗੀ?
ਸਾਢੇ ਪੰਦਰਾਂ ਲਾ ਤਾ। ਉਹ ਕੀ ਕਹਿੰਦਾ ਯਾਰ, ਸਾਢੇ ਪੰਦਰਾਂ ਦੇਣਾ, ਕਿੰਨੇ ਦਾ? ਹਾਂ ਨਾ ਹਾਂ
ਸਾਈ ਫੜਾ, ਸਾਈ ਫੜਾ।
ਫੜਾ ਦੇ।
ਖੜ ਜਾ ਯਾਰ, ਇੱਕ ਵਾਰੀ ਕਹਿੰਦੇ ਉਰੇ
ਉਹ ਨਹੀਂ,
ਨਹੀਂ ਨਹੀਂ
ਉਹਰੇ ਗੱਲ ਸੁਣ। ਓ ਭਾਵੇਂ ਮੈਂ ਕੋਈ ਗੱਲ ਕਹਿੰਦਾ, ਲੱਖੇ ਨੂੰ ਪੁੱਛਦਾ, ਇਹਨੂੰ ਵੀ ਨੀ ਪੁੱਛਦਾ।
ਹਾਂ ਬਾਈ,
ਸੋਲਾਂ ਦਾ ਹੋ ਗਿਆ, ਫਾੜ ਗਿਆ ਜਾਂ ਗਿਣ ਰੁਪਈਆ।
ਹੋ ਗਿਆ ਬਾਈ, ਇੰਨੇ ਮੂੰਹ ਮੰਗਿਆ ਫਿਰ ਤੀਹ ਮੰਗਣਾ ਹੀ।
ਓਏ ਫਾੜ ਲਾ ਹੁਣ।
ਤੀਹ ਮੰਗਿਆ ਸੀ,
ਤੀਹ ਮੰਗਿਆ ਮੈਂ, ਤੀਹ
ਹਾਂ
ਤੀਹ ਮੰਗਿਆ ਸੀ ਬਾਈ।
ਮੰਗਿਆ ਉਹਨੇ। ਮੈਨੇ ਤਾਂ ਮੈਂ ਦੇਣਾ ਨਹੀਂ, ਮੈਂ ਇੰਨੇ ਦਾ ਦੇਣਾ।
ਅਠਾਰਾਂ ਨਾ ਨਾ ਲੈ ਲਾ, ਕਰ ਲਾ ਕੀ ਚੱਕ। ਮੈਂ ਫੜਾ ਮੋਬਾਈਲ, ਮੈਂ ਫੜ ਲੈਣਾ, ਤੂੰ ਲੈ ਲਾ ਜਾ।
ਅਠਾਰਾਂ ਦਾ ਕਿਹਨੇ ਆਖਿਆ?
ਅਠਾਰਾਂ ਅਠਾਰਾਂ ਦਾ ਵੀ ਨਹੀਂ ਲੈਣਾ ਮੈਂ, ਅਠਾਰਾਂ ਵੀ ਨਹੀਂ ਦਾ ਵੀ ਨਹੀਂ ਦੇਣਾ।
ਓ ਅਠਾਰਾਂ ਨਾ ਨਾ ਮੈਂ ਖਾਓ।
ਤਾਂ ਬਹੁਤ
ਸੋਲਾਂ ਦਾ ਦੇਣਾ ਲੱਖਾਂ
ਦੇ ਦੇ ਬਾਈ ਯਾਰ, ਕਿਉਂ ਹੁਣ ਮੋੜਦਾ?
ਦੇ ਦੇ ਯਾਰ, ਕਿਆ ਹੋਇਆ?
ਲੱਖੇ, ਉਹ
ਨਹੀਂ ਬਈ
ਪਹਿਲਾ ਸੌਦਾ ਕਰਦਾ
ਲੱਖੇ ਆ ਇਧਰ ਯਾਰ,
ਇੱਥੋਂ ਲਿੱਸਾ ਵਾ।
ਹੋਰ ਕੀ ਬੋਹਣੀ ਕਰਨੀ ਸੀ, ਤੂੰ ਤਾਂ ਮੋੜੀ
ਬੋਣੀ ਨਾ ਕਰੋ, ਲੈ
ਲਿਆ ਯਾਰ ਸਾਈ ਆ
ਸਾਈ ਫੜਾ ਯਾਰ।
ਬਾਈ। ਵੱਡੇ ਬਾਈ ਆ ਵੀ ਵੇਖਾ ਤਾਂ ਰੁਪਈਏ ਸਹੀ ਲੱਗ ਗਏ।
ਯਾਰ ਕੋਈ ਨਹੀਂ,
ਫੜਾ ਯਾਰ, ਲਾ ਇੱਕ ਸੱਤ ਸਿਆਣੇ
ਹਾਂ ਹਾਂ, ਸਾਰੀ ਮੰਡੀ ਘੁਮਾਈ ਫਿਰਦੇ
ਨਾ ਹੁਣ ਨਾ ਮੋੜੀ।
ਮੈਂ ਤੈਨੂੰ ਪਹਿਲਾਂ
ਲਾਸਟ ਆ,
ਕਰਦੀ ਆ ਬਾਈ। ਓ ਭੋਮੇ ਲਾਸਟ ਹੀ ਆ, ਕਹਾਣੀ ਤੋਂ ਵੱਧ ਨਹੀਂ ਹੋਣਾ।
ਹਾਂ
ਲਾ ਦੇ।
ਉਹ ਭਾਵੇਂ ਨਾਲ ਲਾੜੀ ਪਈ ਸਤਾਰਾਂ ਹਜ਼ਾਰ ਦਾ ਫੜ ਜਾ, ਹੋ ਗਿਆ, ਰੱਖ।
ਰੱਖ ਲਾ, ਰੱਖ ਲਾ, ਬਹੁਤ ਆ।
ਓ ਰੱਖ ਲਾ, ਓ ਰੱਖ ਲਾ, ਹੋ ਜਾ ਪਰੇ, ਕਿੱਡਾ ਬੋਗ ਆ ਯਾਰ, ਪਾਲਾ ਵਜਨ ਵਾਲਾ ਪਾਲਾ।
ਨਾ ਨਹੀਂ, ਉਧਰ ਹੀ ਬਾਨੀ ਆ, ਉਧਰ ਹੀ ਇਹਦੇ ਨਾਲ ਬਾਨੀ ਆ
ਜਾ ਹੋ ਗਿਆ, ਖੋਲੋ ਲੱਖੇ, ਖੋਲ ਖੋਲ।
ਨਹੀਂ ਨਹੀਂ
ਓਏ ਪਾਲਾ, ਰੰਗ ਨਹੀਂ ਦਾ ਚਾਹੀਦਾ ਨਾ ਕੋਈ ਸਿੰਘ ਆ।
ਉਹ ਆ ਫੜ ਯਾਰ, ਆ ਫੜੀ ਲੱਖੇ, ਕੈਮਰਾ ਫੜ ਕਰ।
ਫੜ ਲਾ, ਖੁਸ਼ ਹੋ ਗਿਆ, ਹੋ ਗਿਆ।
ਬਾਈ। ਸੋਲਾਂ ਤੋਂ ਵੱਧ ਨਹੀਂ ਲੈਣਾ ਐ ਨਾ ਬਾਈ। ਉਹ
ਤੂੰ ਹੁਣ
ਹੂੰ
ਮੇਰੀ ਗੱਲ ਸੁਣ ਲੈ ਭਰਾਵਾ, ਉਰੇ ਆ।
ਕੈਮਰਾ ਫੜ
ਹੂੰ
ਉਹਦੇ ਦੇ
ਬਹੁਤ ਪੈਸੇ ਨਾ ਹੱਥਾਂ ਤਾਈਂ,
ਉਹ ਬੋਣੀ ਦਾ ਟਾਈਮ ਹੈਗਾ ਕੱਲਾ।
ਉਹ ਤੇਰੀ ਇੱਜ਼ਤ ਕਰਦੇ ਆ ਕਾਹਮਣਾ ਭੋਮੇ ਨੂੰ ਪੁੱਛ ਲਾ, ਅਸੀਂ ਤਾਂ ਦਲਾਲ ਬੰਦੇ ਆ, ਤੀਜੇ ਬੰਦੇ
ਅਠਾਰਾਂ ਦਾ ਦੇ ਦੂੰਗਾ।
ਉਰੇ ਆ।
ਅਸੀਂ। ਆ ਜਾ।
ਲੈ।
ਭੋਮਾ ਆ ਗਿਆ ਸੌਦੇ ਚੋਂ।
ਉਹ ਪਹਾੜੀ ਜੀ ਇੱਕ
ਲੈ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਪਹਿਲਾ ਸੌਦਾ surewala bakramandi ਚ ਬਾਈ ਦੇ ਨਾਲ ਕਰਨ ਲੱਗਿਆ। ਬਾਈ ਆਪਣੇ ਆਖੇ ਵੀ ਲੱਗੂਗਾ, ਇਹ ਗੱਲ ਨਹੀਂ ਵੀ ਨਾ ਲੱਗੇ।
ਹੂੰ ਹੂੰ
ਹਾਂ ਬਾਈ, ਹੁਣ ਤੂੰ ਦੱਸ ਕੀ ਆਣਾ, ਸਹੀ ਦੱਸ ਦੇ।
ਬਾਈ ਦਲਾਲੀ ਤੇ ਨੀ ਲੈਣੀ ਵਿੱਚੋਂ
ਹਾਂ ਲੱਗੂਗੀ ਦਲਾਲੀ ਤਾਂ ਫਿਰ ਜਦੋਂ ਲੋਕਾਂ ਨੂੰ ਦਿੰਦੇ ਆ ਤੁਸੀਂ। ਹੈ ਬਈ ਆ ਲੈ ਫੜ ਲਾ।
ਜੇ ਸੌਦਾ ਵੀ ਅੜਿਆ ਸਿਰੇ ਚੜਾਉਣਾ
ਆਣ ਲਾਣ।
ਸਤਾਰਾਂ ਲਾਇਆ ਤੂੰ, ਸਾਢੇ ਸਤਾਰਾਂ ਦਾ ਹੋ ਗਿਆ।
ਹਾਂ
ਨਹੀਂ।
ਕੀ ਗੱਲ
ਮੰਨ ਗਿਆ ਤੇਰੀ, ਆ ਜਾ
ਯਾਰ, ਇਹ ਤਾਂ ਬੇਇੱਜ਼ਤੀ ਕਰਾਤੀ ਮੇਰੀ।
ਆ ਲਿਖਿਆ ਯਾਰ, ਇਹਨੇ ਤਾਂ ਬੇਇੱਜ਼ਤੀ ਐ ਮੈਨੂੰ ਹੋ ਗਿਆ ਬਸ ਪੂਰੇ ਦਾ ਹੋ ਗਿਆ।
ਆ ਲੈ ਕਰਤਾ, ਅਠਾਰਾਂ ਦਾ ਕਰਤਾ। ਫਿਰ ਲਿਖਾਈ ਤੂੰ ਕਰਾਉਣੀ ਆ ਹੁਣ,
ਦੇ ਦੇ ਯਾਰ।
ਚੱਲ ਹੋ ਗਿਆ ਯਾਰ,
ਲਿਖਾਈ ਤੂੰ ਕਰਾਉਣੀ ਆ ਹੁਣ, ਠੀਕ ਆ ਬਾਈ?
ਹਾਂ ਠੀਕ ਕਰਾ ਦੂਆ, ਕਰਾ ਦੂਆ।
ਅਠਾਰਾਂ ਦਾ ਕਰਤਾ, ਲਿਖਾਈ ਆਪੇ ਕਰਾਊ ਬਾਈ।
ਠੀਕ ਹੈ ਜੀ।
ਖੁਸ਼ ਆ ਬਾਈ? ਆ ਜਾ, ਲਿਆ ਵੀ ਪੈਸੇ।
ਲਿਆ ਗਿਣ ਉਹ ਲਿਆ।
ਗਣਾ ਦੇ
ਪੈਸੇ ਬੜੀ ਪਾ ਦੀ ਮੁੱਠੀ।
ਕਰੜੀ ਮੁੱਠੀ ਤਾਂ ਪਾਉਣੀ ਪੈਣੀ ਸੀ।
ਆ ਮੁੱਠੀ ਨਾ ਤਕੜੀ ਪਾ ਦੀ।
ਇਧਰਲੇ ਪਾਸੇ ਹੋ,
ਮੈਨੂੰ ਪਤਾ ਹੀ, ਮੈਂ ਕਿਹਾ ਉੱਥੇ ਹੀ ਪਹਾੜੇ ਪੜੀ ਜਾਣਾ।
ਇਧਰਲੇ ਪਾਸੇ ਹੋ ਜਾ, ਜਾਂ ਇਧਰਲੇ ਪਾਸੇ ਆ ਜਾ, ਮੈਨੂੰ ਇਧਰ ਆ ਜਾ। ਕੱਢ ਲਾ ਸੜੀ ਜੀ ਝੱਗੀ ਚੋਂ।
ਦੋ ਤਿੰਨ ਇਹਦੇ ਕੋਲੇ ਨਾ।
ਹਾਲ ਸਾਈ ਵਾਪਸ ਕਰ ਦੇ। ਹਟ ਜਾ, ਸਿੱਧੇ ਕਰਕੇ ਫੜਾਈ ਮੈਨੂੰ ਮਾਈ ਨਾ ਵਾਂਗੂ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਕਿਤੇ ਪੈਰਾਂ 'ਚ ਹੀ ਨਾ ਮਾਰੀ ਜਾਈਂ ਕੈਮਰਾ। ਬਾਰਾਂ,
ਪੈਰ ਵੀ ਤੇਰੇ ਹੀ ਆ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਇੱਕ ਰਾਜੂ ਦੇ ਕਹਿਣਾ ਮੇਰਾ ਵੀ ਦੇ ਦੇ।
ਇੱਕ,
ਚੱਕ
ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਮੇਰਾ ਫਾਇਦਾ ਕੀ ਹੈ ਅਠਾਰਾਂ ਰੁਪਏ?
ਅੱਠ,
ਚੱਲ ਕੋਈ ਨੀ, ਫੇਰ ਬਦਲਣਾ, ਚੱਲ ਗਿਣੀ ਚੱਲ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਠੀਕ ਆ ਬਾਈ?
ਠੀਕ ਹੈ।
ਚਲੋ ਛੋੜ ਛੱਪਾ ਕਰਦੇ ਹੁਣ ਤੇ ਲਿਖਾਈ ਤੂੰ ਕਰਾਉਣੀ ਆ।
ਹੂੰ ਹੂੰ
ਆਇਆ ਲਿਖਾਈ ਕਰਾ ਕੇ
ਚੱਲ ਆ। ਠੀਕ ਆ ਬਈ ਭੋਮੇ,
ਪਹਿਲਾ ਸੌਦਾ, ਵੱਡਾ ਸੌਦਾ ਪਹਿਲਾ ਹੋਇਆ ਇਹ।
ਛੋੜ ਕਰ ਦੇ, ਛੋੜ ਵੀਡੀਓ ਚ ਕਰ ਜਾ। ਲਿਖਾਈ
ਸਾਲ ਖੁੱਲ ਗਏ ਅੱਗੇ।
ਕਰ ਦੂਗਾ ਛੋੜ ਤਾਂ
ਇਹ ਵੀਡੀਓ ਬਣੀ ਜਾਂਦੀ ਆ। ਦੋ ਸੌ ਮੋੜ ਦੇ ਹੁਣ ਸਾਰਿਆਂ ਦੀ ਮੋੜੀ ਮੈਂ ਰੱਖੀ ਆ।
ਖੁੱਲੇ ਜਿਹੜੇ ਨਾਲ ਸੌ ਤਾਂ ਮੋੜੂਗਾ ਯਾਰ। ਵਾਹ ਬਾਈ ਵਾਹ, ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਚੱਕ ਆ ਜਾ।
ਅਗਲਾ ਸੌਦਾ ਇਸੇ ਤਰ੍ਹਾਂ ਦੋਸਤੋ ਦਿਖਾਉਣੇ, ਜੁੜੇ ਰਹੋ ਬਸ ਆਪਣੇ ਚੈਨਲ ਤੇ। ਆਹ ਬੱਕਰੀ ਦਾ ਸੌਦਾ ਚੱਲ ਪਿਆ, ਛੀਂਬੇ ਵਾਲੇ ਤੋਂ ਆਇਆ ਬਾਈ ਲੈਣ, ਤੇ ਬਾਈ ਬੱਬੂ ਕੋਲੇ ਆ ਇਹ।
ਕੀ ਮੰਗਿਆ ਬੱਬੂ ਬਾਈ?
ਉਹ ਛੱਬੀ ਹਜ਼ਾਰ ਮੰਗਿਆ
ਛੱਬੀ ਹਜ਼ਾਰ।
ਹੈ ਓਏ, ਚੰਗੀ ਆ ਬੱਕਰੀ।
ਆਈ ਆ।
ਬੱਬੂ ਕਿੰਨੇ ਦੀ ਕਹੀ ਆ?
ਮੈਂ ਤਾਂ ਛੱਬੀ ਹਜ਼ਾਰ ਦੀ ਆਖੀ ਵੀਰ ਨੂੰ।
ਯਾਰ ਤੁਸੀਂ ਕੋਈ ਯਾਰ ਮੰਗਣ ਵਾਲਾ ਮੰਗਦੇ ਕਿਉਂ ਨਹੀਂ?
ਹਾਂ, ਬੋਲ
ਪੰਦਰਾਂ ਹਜ਼ਾਰ ਦੀ ਦੇ ਪਾ ਖੁਸ਼ ਹੋ।
ਯਾਰ।
ਕੋਈ ਨਹੀਂ ਬਾਈ, ਕੋਈ ਗੱਲ ਨਹੀਂ, ਅਗਲਾ
ਚੱਲ ਆਪਾਂ
ਹਾਂ
ਗੁੱਸਾ ਨਹੀਂ ਕਰਨਾਗਾ।
ਗੁੱਸਾ ਨਹੀਂ ਕੀਤਾ ਵੀਰੇ ਯਾਰ, ਬੱਕਰੀ ਤੈਨੂੰ ਆਪ ਹੀ ਪਤਾ
ਅਗਲਾ
ਹਾਂ ਕਿ ਨਹੀਂ?
ਲੱਗਦਾ।
ਭਾਵੇਂ ਦਸ ਲਾਉਂਦਾ, ਦਸ ਲਾਵੇ ਅਗਲਾ, ਪਰ
ਉਹ ਤੇ ਯਾਰ ਉਹਨੇ ਲਾ
ਕੀ ਕਹਿੰਦਾ ਬੱਬੂ?
ਲਾਓ ਮਾਲ ਮੁੱਲ, ਬਾਹਲਾ ਵੀ ਧੱਕਾ ਨਾ ਕਰੋ।
ਹਾਂ ਨਾ ਬੋਲੇ।
ਹਾਂ ਬਾਹਲਾ ਧੱਕੇ ਫਿਰ ਬੰਦਾ ਚਮਕਦਾ ਪੱਕੇ ਲਵਾ ਨਾ ਰੇਟ, ਪਰ ਤੂੰ ਰਾਜੂ ਵਾਲੇ ਸੱਤ ਤੱਕ ਬੋਰਡ ਦੀ ਉੱਪਰ ਉੱਪਰ ਹੋਈ ਆ ਤੂੰ
ਉਹ ਤੂੰ ਜੱਗੀ ਜਾਏ ਪੁੱਛ ਲੈ, ਜਾਏ ਕਰ ਲੋ ਕਰੀ ਨਾ ਉਹਨੂੰ। ਆ ਜਾ ਬਈ ਉਹਨਾਂ ਛਾਵੇਂ, ਛਾਵੇਂ ਆ ਜਾਓ।
ਬੱਕਰੀ ਬਾਈਆਂ ਨੇ ਚੋਟੀ ਦੀ ਫੜੀ ਆ
ਕਿ
ਕਰ ਤੇ ਜੋ
ਜਮਾਂ,
ਹੈ
ਕਰ ਤੇ ਕਿੰਨੇ ਦੀ ਕਹਿੰਦਾ?
ਪਰਖ ਵਾਕਿਆ ਹੀ ਹੈਗੀ ਆ ਇਹਨਾਂ ਨੂੰ।
ਹਾਂ ਨਾ
ਪਾਰਕ ਨੂੰ ਹੈਗੀ ਬਾਈ ਯਾਰ, ਤਾਂ ਹੀ ਤੇ ਬੱਕਰੀ ਮੈਂ ਉਹਨੂੰ ਹੋਰ ਵਿਖਾਈ, ਹੋਰ ਫੜੀ ਨਹੀਂ।
ਹਾਂ,
ਆਲਾ ਯਾਰ।
ਆਂਦਾ ਘਰੇ ਸ਼ੌਂਕ ਖਾਤਰ।
ਓਏ ਕਿੰਨੇ ਦੀ ਕਹਿੰਦਾ? ਕੁਛ ਕਹਿ ਕੇ ਤੋੜ ਦੇ।
ਛੱਬੀ ਹਜ਼ਾਰ ਤੋਂ ਬਾਈ ਮਾਨਤਾ ਨਹੀਂ ਹੋਊਗਾ ਬੱਕਰੀ ਵਿੱਚ।
ਜਾਂ ਪੂਰੇ ਸੋਲਾਂ ਦੀ ਹੋ ਗਈ। ਫੜ ਫੜ ਖੁਸ਼ ਹੋ ਕੇ ਦੇ ਰੁਪਈਏ ਬਾਈ।
ਉਹ ਨਹੀਂ ਨਹੀਂ ਯਾਰ, ਪੰਦਰਾਂ ਸੌ ਨਹੀਂ ਨਹੀਂ ਵੀਰੇ।
ਕਿੱਧਰ ਗਿਆ ਮੁੰਡਾ?
ਉਹ ਯਾਰ ਜੇ ਪੈਸੇ ਤਾਂ ਲੈ ਲਾਂਗੇ ਤੂੰ ਮੈਂ ਯਾਰ ਬਾਈ ਯਾਰ ਜਿਹੜੇ ਬੱਕਰੇ ਸੋਲਾਂ ਸਤਾਰਾਂ ਨੂੰ ਦੇਣ ਲੱਗ ਪਏ ਯਾਰ।
ਜਾ ਗਿਣ। ਉਹ ਪਾ ਫਿਰ ਖੁਸ਼ ਹੋ ਕੇ।
ਗੱਲ ਕਲੀਅਰ ਕਰ ਲੋ ਕਰੀ।
ਹੂੰ
ਰਾਇ ਕਰ ਲੋ ਜੱਗੀ,
ਹੁਣ ਆ ਜਾਓ
ਹਾਂ,
ਹਾਂ
ਛਾਵੇਂ, ਆ ਜਾਓ ਯਾਰ, ਛਾਵੇਂ ਆ ਜਾਓ।
ਉਰੇ ਆਇਆ, ਉਰੇ ਉਰੇ ਆ ਪੁੱਤ, ਉਰੇ ਆ ਬਾਈ।
ਇਹਨੇ ਲੈਣੀ ਕਰ ਲੈ।
ਸਤਾਰਾਂ ਦੀ ਹੋ ਗਈ, ਫੜ।
ਮੈਂ
ਉਹ ਫੜ ਖੁਸ਼ ਹੋ ਗਏ। ਹੋਰ ਕੀ ਆ, ਮੁੰਡਾ ਵੀ ਜਾਂਦਾ ਕੋੜੇ ਦਾ ਨੇੜੇ।
ਚੱਲ ਹੋ ਗਈ ਯਾਰ,
ਜਾ ਹੋ ਗਈ, ਜਾ ਹੋ ਗਈ ਓਏ ਫੜ।
ਉਹ ਯਾਰ ਕਿੰਨੇ ਦੀ ਬੱਕਰੀ ਹੈਗੀ?
ਓਏ ਫੜ, ਬੋਣੀ ਕਰ ਯਾ ਤੜਕੋ ਤੜਕੀ ਦੇ ਪੈਸੇ ਕਰਾ ਦੇਣਗੇ ਯਾਰ।
ਉਹ ਲਿਖਾਈ ਕਰਾ ਦੇਣਗੇ ਯਾਰ ਬਾਈ ਉਹ।
ਹੋ ਗਈ ਯਾਰ, ਜਾ ਫੜ, ਜਾ ਦੇ ਯਾਰ।
ਦੇ ਦੇ ਪਰੇ ਪਰੇ ਦਾ।
ਆ ਕਿੰਨੇ ਆ? ਬਿਆਨਾ ਫੜ, ਬਿਆਨਾ ਫੜ ਦੇ।
ਚੱਕ ਬਈ।
ਦੋ ਤਿੰਨ ਚਾਰ ਪੰਜ ਛੇ
ਲਓ, ਹਾਂ ਹਾਂ ਬਾਈ ਗੱਬਣ,
ਉਹ ਬਾਈ ਯਾਰ ਜਦੋਂ ਮੈਂ ਤੈਨੂੰ ਆਖੀ ਜਾਂਦਾ ਵੀਰੇ ਯਾਰ,
ਸੱਤ ਅੱਠ।
ਇਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਇਹ ਮਾਲ
ਆ ਥੋੜੇ ਚਿਰ ਦੀ ਆ, ਕਿਤੇ
ਆ ਲੈ
ਵਿਕਦਾ ਅਗਲਾ।
ਆਖਦੇ ਦੋ ਤਿੰਨ ਮਹੀਨਿਆਂ ਦੀ ਹੈ ਕਿ ਨਹੀਂ?
ਬਾਈ, ਧਿਆਨ ਧਰੀ।
ਬਾਈ ਬੱਕਰੀ ਕਰ ਆਪਣਾ ਸਤਪਾਲ,
ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ।
ਬੱਕਰੀ ਬਰਾਬਰ ਕਰ।
ਆ ਬਿਆਨਾ ਆ ਗਿਆ ਬਾਈ, ਦੂਜੇ ਪੈਸੇ ਦਿੰਦੇ ਕਿਹੜਾ ਹਜ਼ਾਰ ਰੁਪਇਆ।
ਕਿੰਨੇ ਪੈਸੇ ਆਏ ਬੇਨਾ?
ਹਜ਼ਾਰ ਰੁਪਏ।
ਸੋਲਾਂ ਹਜ਼ਾਰ ਰੁਪਏ ਰਹਿ ਗਿਆ।
ਠੀਕ ਆ ਬਾਈ,
ਹਾਂ ਬਾਈ, ਹਾਂ
ਗੂਗਲ ਪੇ ਚੱਲਦਾ ਹਲ।
ਕਰਾ ਦਿੰਦੇ ਬਾਈ, ਪੌਣੇ ਦੇ ਖਾਤੇ 'ਚ ਕਰਾ ਦਿੰਦੇ।
ਠੀਕ ਹੈ ਬਾਈ।
ਆਇਆ, ਪੌਣੇ ਦੇ ਖਾਤੇ ਪੈਸੇ ਹੀ ਕਰਾ ਦੇ ਤੂੰ ਸਿੱਧਾ।
ਜਾ ਚਾ ਆ ਜਾ।
ਸਤਾਰਾਂ ਹਜ਼ਾਰ ਦਾ ਸੌਦਾ ਸੇਲ ਕਰ ਗਿਆ ਬਾਈ।
ਉਹ ਬਾਈ ਪੌਣੇ ਨੂੰ ਸੱਦਿਓ ਪ੍ਰਧਾਨ ਨੂੰ,
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਬਸ।
ਮੈਂ ਨਹੀਂ ਪਰਨਾ
ਕਾਲੇ ਤੇ ਕਰਾਈਏ।
ਪੈਸੇ ਕਰਾ।